ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਪਿੰਡ ਕਨੇਚ ਦੇ ਵਿੱਚ, ਜਿੱਥੇ ਬਾਬਾ ਬਿਕਰ ਸਿੰਘ ਭੰਡਾਲ ਕੈਨੇਡਾ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪਿੰਡ ਕਨੇਚ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਭਾਈ ਹਰਦੀਪ ਸਿੰਘ ਨੇ ਦੱਸਿਆ ਕਿ ਬਾਬਾ ਬਿਕਰ ਸਿੰਘ ਜੀ ਯਾਦ ਦੇ ਵਿੱਚ 8ਵੀਂ ਬਰਸੀ ਮਨਾਈ ਗਈ। ਇਸ ਦੌਰਾਨ ਭਾਈ ਹਰਦੀਪ ਸਿੰਘ ਨੇ ਕਿਹਾ ਕਿ ਬਾਬਾ ਬਿਕਰ ਸਿੰਘ ਜੀ ਭੰਡਾਲ ਕੈਨੇਡਾ, ਜਿਨ੍ਹਾਂ ਗੁਰਬਾਣੀ ਕਥਾ ਕੀਰਤਨ ਦੇ ਨਾਲ ਸੰਗਤਾਂ ਨੂੰ ਤਾਰਿਆ, ਉਹਨਾਂ ਨੇ ਜਿੱਥੇ ਸੰਗਤਾਂ ਨੂੰ ਤਾਰਿਆ ਉੱਥੇ ਹੀ ਗਰੀਬਾਂ ਦੀ ਮਦਦ ਕੀਤੀ। ਉਸੇ ਤਰ੍ਹਾਂ ਜਿਵੇਂ ਸੰਗਤਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਤਾਂ ਉਸ ਤਰ੍ਹਾਂ ਬਾਬਾ ਬਿਕਰ ਸਿੰਘ ਜੀ ਨੇ ਵੀ ਗੁਰੂ ਘਰ ਦੀ ਸੇਵਾ ਨੂੰ ਪੂਰਾ ਕੀਤਾ। ਇਸ ਦੌਰਾਨ ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਜਾਪ ਕੀਤੇ ਗਏ ਅਤੇ ਉਪਰੰਤ ਗੁਰਬਾਣੀ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਸਮੂਹ ਪ੍ਰਬੰਧਕ ਕਮੇਟੀ, ਨਗਰ ਨਿਵਾਸੀ ਕਨੇਚ, ਨੌਜਵਾਨ ਗ੍ਰਾਮ ਪੰਚਾਇਤ ਅਤੇ ਸਮੂਹ ਸੰਗਤਾਂ ਹਾਜ਼ਰ ਸਨ। ਸਮੂਹ ਸੰਗਤਾਂ ਦੇ ਲਈ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਪਹਿਲਾਂ ਜੀ ਤੁਹਾਨੂੰ ਨਿਊਜ਼ ਚੈਨਲ ਵਾਲਿਆਂ ਨੂੰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਦਿੱਤੀ ਫਤਿਹ ਅਰਜ਼ ਕਰ ਰਿਹਾ। ਸਾਰਿਆਂ ਨੇ ਫਤਿਹ ਦਾ ਜਵਾਬ ਫਤਿਹ 'ਚ ਦੇਣਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਅੱਜ ਬਾਬਾ ਬਿਕਰ ਸਿੰਘ ਜੀ ਜੋ ਸਾਡੇ ਹੀ ਨਗਰ ਦੇ ਹੋਏ ਨੇ, ਉਹ ਕੈਨੇਡਾ ਵਿੱਚ ਜਾ ਕੇ ਵਸੇ। ਉਹਨਾਂ ਨੇ ਕੈਨੇਡਾ ਵਿੱਚ, ਇੱਥੇ ਪੰਜਾਬ ਵਿੱਚ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਬੜੇ ਹੀ ਪਿਆਰ ਅਤੇ ਸ਼ਰਧਾ ਦੇ ਨਾਲ ਤਾਰਿਆ, ਗੁਰੂ ਦੇ ਚਰਨਾਂ ਨਾਲ ਬੜੀਆਂ ਸੰਗਤਾਂ ਨੂੰ ਜੋੜਿਆ। ਅਸੀਂ ਉਹ ਕੈਨੇਡਾ ਦੇ ਵਿੱਚ ਉਹਨਾਂ ਦਾ 7 ਸਾਲ ਹੋ ਗਏ, 8ਵੀਂ ਬਰਸੀ ਹੈ ਉਹਨਾਂ ਦੀ। ਉਹਨਾਂ ਨੇ ਸੱਚਖੰਡ ਜਾਣਾ ਕਰਿਆ, ਸੱਚਖੰਡ ਚਲੇ ਗਏ। ਉਹਨਾਂ ਨੇ ਇਸ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਗੁਰਦੁਆਰਾ ਸਾਹਿਬ ਦੇ ਸੇਵਾ ਦੇ ਵਿੱਚ ਲੱਖਾਂ ਰੁਪਏ ਦੀ ਸੇਵਾ ਕਰੀ ਹੈ, ਜਿੱਥੇ ਸਾਰੀਆਂ ਸੰਗਤਾਂ ਨੇ ਆਪਣੀਆਂ ਤਿਲ ਫੁੱਲ ਭੇਟਾਂ ਦੇ ਵਿੱਚੋਂ, ਆਪਣੀਆਂ ਦਸਾਂ ਨਹੁੰਆਂ ਦੀਆਂ ਕਿਰਤ ਕਮਾਈਆਂ ਚੋਂ ਮਾਇਆ ਕੱਢ ਕੇ ਸੇਵਾ ਕਰੀ ਆ, ਉੱਥੇ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਬੜਾ ਉਪਰਾਲਾ ਕੀਤਾ, ਬੜੀ ਸੇਵਾ ਕਰੀ ਆ। ਅਸੀਂ ਉਹਨਾਂ ਦੇ ਸਤਿਕਾਰ ਸਹਿਤ ਉਹਨਾਂ ਦਾ ਗੁਰੂ ਸ਼ਬਦ ਨਾਲ ਜੋੜਨ ਕਰਕੇ ਸਾਰੀਆਂ ਸੰਗਤਾਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੀ ਨੌਜਵਾਨ ਸਭਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਗ੍ਰਾਮ ਪੰਚਾਇਤ, ਬਾਹਰੋਂ ਆਏ ਪਤਵੰਤੇ ਸੱਜਣ, ਇਹਨਾਂ ਦੇ ਪਿਆਰ ਸਤਿਕਾਰ ਸਦਕਾ ਅੱਜ ਅਸੀਂ ਗੁਰਦੁਆਰਾ ਸਾਹਿਬ ਵਿਖੇ ਬਾਬਾ ਬਿਕਰ ਸਿੰਘ ਜੀ ਦੀ ਗੁਰਮਤਿ ਸਮਾਗਮ ਦੇ ਵਿੱਚ ਸੰਤ ਜਥੇਦਾਰ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਦਸ਼ਮੇਸ਼ ਤਰਨਾ ਦਲ 96 ਕਰੋੜੀ 1300 ਘੋੜਸਵਾਰ ਪੰਥ ਅਕਾਲੀ ਦਲ, ਉਹਨਾਂ ਨੂੰ ਬੁਲਾਇਆ ਜੋ ਸਮਾਜ ਦੀ ਸੇਵਾ ਕਰਦੇ ਨੇ, ਹਰ ਇੱਕ ਦੀ ਦੁੱਖ ਤਕਲੀਫ, ਗਰੀਬਾਂ ਦੇ ਦਰਦ ਨੂੰ ਸਮਝਦੇ ਹੋਏ ਆਪ ਅੱਗੇ ਹੋ ਕੇ ਕਮਾਨ ਸਾਂਭਦੇ ਨੇ। ਉਹਨਾਂ ਦੀ ਸਾਰੀ ਟੀਮ ਅੱਜ ਗੁਰਦੁਆਰਾ ਸਾਹਿਬ ਵਿਖੇ ਪਹੁੰਚੀ ਹੈ। ਮਹਾਂਪੁਰਸ਼ ਸੰਗਤਾਂ ਨੂੰ ਥੋੜ੍ਹੇ ਸਮੇਂ 'ਚ ਹੀ ਪਹੁੰਚ ਕੇ ਨਿਹਾਲ ਕਰਨਗੇ, ਵਾਹਿਗੁਰੂ ਸ਼ਬਦ ਸਿਮਰਨ ਅਭਿਆਸ ਨਾਲ ਜੋੜਨਗੇ। ਅਸੀਂ ਧੰਨਵਾਦੀ ਹਾਂ ਮਹਾਂਪੁਰਸ਼ਾਂ ਦੇ, ਸਾਰੇ ਨਗਰ ਵਾਸੀਆਂ ਦੇ, ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਆਪਣੀਆਂ ਦਸਾਂ ਨਹੁੰਆਂ ਦੀਆਂ ਕਿਰਤ ਕਮਾਈਆਂ ਚੋਂ ਸਹਿਯੋਗ ਦੇ ਕੇ ਇਹ ਸਮਾਗਮ ਕਰਵਾਇਆ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੰਨਵੀਂ ਬਰਸੀ ਜਿਹੜੀ ਮਨਾਈ ਗਈ ਹੈ?
ਇਹ 8ਵੀਂ ਬਰਸੀ ਹੈ ਜੀ ਜਿਹੜੀ ਮਨਾਈ ਜਾਂਦੀ ਹੈ। ਉਹਨਾਂ ਨੇ ਬੜੀ ਭਾਵਨਾ ਦੇ ਨਾਲ, ਜੇ ਅੱਜ ਉਹਨਾਂ ਨੂੰ ਕਿਹਾ ਵੀ 70,000 ਦੀ ਲੋੜ ਆ ਤਾਂ ਉਹ 10 ਵਾਦੇ ਨੂੰ ਲੱਖ ਰੁਪਈਆ ਭੇਜ ਦਿੰਦੇ ਸੀਗੇ। ਇਹੋ ਜਿਹੀ ਸੇਵਾ ਨਾਲ ਗੁਰਮਰਿਆਦਾ ਉਹਨਾਂ ਨੇ ਐਸਾ ਕਾਰਜ ਰਚਿਆ, ਕਹਿੰਦੇ ਗੱਲ ਨਹੀਂ ਕਰਨੀ, ਗੱਲਾਂ ਨਹੀਂ ਕਰਨੀਆਂ, ਵਾਹਿਗੁਰੂ ਨੂੰ ਸਿਮਰਨਾ, ਵਾਹਿਗੁਰੂ ਦਾ ਸ਼ਬਦ, ਵਾਹਿਗੁਰੂ ਦਾ ਨਾਮ ਜਪਣਾ ਤਾਂ ਬੋਲਣਾ, ਨਹੀਂ ਵਾਹਿਗੁਰੂ ਤੋਂ ਬਿਨਾਂ ਕੁਝ ਨਹੀਂ ਬੋਲਣਾ। ਉਹਨਾਂ ਨੇ ਇੰਨਾ ਸੰਗਤ ਨੂੰ ਤਾਰਿਆ, ਉਹ ਅਸੀਂ ਜਾਣਦੇ ਹਾਂ ਜਾਂ ਪਰਮਾਤਮਾ ਜਾਣਦਾ ਸਾਡਾ ਕਿੰਨਾ ਪਿਆਰ ਸੀ। ਇਸ ਕਰਕੇ ਇਹ ਸਾਰੀਆਂ ਸੰਗਤਾਂ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਉਹਨਾਂ ਦੀ ਬਰਸੀ ਮਨਾਉਂਦੀਆਂ।
ਨਿਊਜ਼ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਮੂਹ ਕਮੇਟੀ ਵੱਲੋਂ, ਸਮੂਹ ਪਿੰਡ ਵੱਲੋਂ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਜੋ ਅਸੀਂ ਬਾਬਾ ਬਿਕਰ ਸਿੰਘ ਦੀ ਬਰਸੀ ਮਨਾ ਰਹੇ ਹਾਂ, ਜੋ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਸੰਗਤ ਦੇਖ ਰਹੀ ਆ, ਉਹਨਾਂ ਨੂੰ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਿਕਰ ਸਿੰਘ ਜੀ ਦਾ ਅਸੀਂ ਦੇਣ ਨਹੀਂ ਦੇ ਸਕਦੇ ਜੀ, ਜਿਨ੍ਹਾਂ ਨੇ ਸਾਡੇ ਨਗਰ ਨੂੰ ਇੰਨੀ ਚੜ੍ਹਦੀ ਕਲਾ ਵਾਲਾ ਬਣਾਇਆ ਵੀ ਅੱਜ ਉਹਨਾਂ ਦੀ ਅਸੀਂ ਬਰਸੀ ਮਨਾ ਸਕੀਏ। ਤੇ ਉਹ ਬਾਬਾ ਜੀ ਅੱਜ ਜੇ ਹੁੰਦੇ ਸਾਡੇ ਕੋਲ ਇੱਥੇ, ਤੇ ਸਾਡੇ ਬੱਚਿਆਂ ਨੇ ਕਿਤੋਂ ਦੀ ਕਿਤੇ ਪਹੁੰਚ ਜਾਣਾ ਸੀ ਉਹਨਾਂ ਦੀ। ਸਾਨੂੰ ਇੱਕ ਘਾਟਾ ਵੀ ਬਹੁਤ ਪਿਆ ਉਹਨਾਂ ਦੇ ਜਾਣ ਦਾ, ਤੇ ਜੋ ਪੂਰਾ ਨਹੀਂ ਹੋ ਸਕਦਾ ਕਦੇ ਜੀ ਉਹ।
ਕਿਸ ਤਰ੍ਹਾਂ ਦਾ ਜੀਵਨ ਰਿਹਾ ਉਹਨਾਂ ਦਾ, ਕਿਸ ਤਰ੍ਹਾਂ ਦਾ ਜੀਵਨ ਰਿਹਾ ਪਿੰਡ ਵਾਸੀਆਂ ਦਾ, ਜਿਵੇਂ ਅਸੀਂ
ਹਾਂਜੀ, ਬਾਬਾ ਜੀ ਦਾ ਜਦੋਂ ਵੀ ਅਸੀਂ ਸਮਾਗਮ ਕੋਈ ਕਰਾਉਂਦੇ ਸੀ ਤਾਂ ਇੱਥੇ ਆ ਕੇ ਸਾਨੂੰ ਇਹੀ ਕਹਿੰਦੇ ਵੀ ਗੱਲ ਨਹੀਂ ਕਰਨੀ ਕਿ ਬਸ ਮਹਾਰਾਜ ਦੇ ਜਾਪ ਕਰੋ ਜੀ, ਜਾਪ ਕਰਨਾ ਹਮੇਸ਼ਾ। ਬੱਚਿਆਂ ਨੂੰ ਸਾਜ਼ ਮੰਗਣੇ ਤਾਂ ਗੁਰਦੁਆਰੇ ਵਾਸਤੇ ਸਾਜ਼ ਵੀ ਦਿੱਤੇ ਉਹਨਾਂ ਨੇ ਲਿਆ ਕੇ ਸਾਨੂੰ।
ਕਾਫੀ ਨੌਜਵਾਨਾਂ ਨੂੰ ਗੁਰਸਿੱਖੀ ਨਾਲ ਜੋੜ ਕੇ ਗਏ ਨੇ।
ਬਿਲਕੁਲ ਜੀ, ਹਾਂਜੀ, ਬੱਚਿਆਂ ਨੇ ਬਹੁਤ ਪ੍ਰੇਰਨਾ ਲਈ ਉਹਨਾਂ ਤੋਂ, ਬੱਚਿਆਂ ਨੂੰ ਸਿਖਾਇਆ ਵੀ ਬਹੁਤ ਆ, ਤੇ ਅੱਜ ਬੱਚੇ ਜਿਹੜੇ ਉਹਨਾਂ ਦੇ ਰਾਹ 'ਤੇ ਚੱਲਦੇ ਆ ਜੀ, ਤੇ ਜੀਵਨ ਵੀ ਸੁਖੀ ਜੀ ਰਹੇ ਨੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ captain Harjinder Singh, All India Seva Dal, Dashmesh Tarna Dal Malwa ਦਾ ਇੰਚਾਰਜ। ਜਿਸ ਸਮੇਂ ਸਾਨੂੰ ਇਹ ਚੇਅਰਮੈਨ ਸਾਹਿਬ ਨੇ ਸਾਡੇ ਸਿਕੰਦਰ ਸਿੰਘ ਸਾਹਿਬ, ਇਹਨਾਂ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਵੀ ਆਪਾਂ ਦੇਖਿਆ ਵੀ ਆਪਣੀ ਜਿੰਨੀ ਵੀ ਸੰਗਤ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਟੁੱਟਦੀ ਜਾ ਰਹੀ ਹੈ।
ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਪਈ ਕਤਾਹੀ, ਤਿਨ ਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਵੀ ਉਹ ਜਿਹੜੀ ਗਰੀਬ ਸੰਗਤ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੇ ਲਿਆਂਦਾ ਸੀ, ਉਹ ਤਾਂ ਅੱਜ ਬਹੁਤ ਪਿਛੜ ਰਹੇ ਨੇ ਪਿੱਛੇ। ਅਸੀਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ, ਅੱਜ ਤੱਕ ਤੁਹਾਡੇ ਦਲ ਦੇ ਵਿੱਚ ਜਿੰਨੇ ਵੀ ਸਿੰਘ ਜਾਂਦੇ ਨੇ ਉਹ ਅੰਮ੍ਰਿਤਧਾਰੀ ਔਰ ਚੋਲੇ ਵਾਲੇ ਸਿੰਘ ਹੁੰਦੇ ਨੇ। ਵੀ ਅੱਜ ਕੱਲ੍ਹ ਆਪਾਂ ਨੇ ਦੇਖਿਆ ਵੀ ਹਰੇਕ ਬੰਦਾ ਉਹ ਚੋਲਾ ਨਹੀਂ ਪਾ ਸਕਦਾ, ਕਿਉਂਕਿ ਕੋਈ ਬੰਦਾ ਦਿਹਾੜੀ ਕਰਦਾ, ਕੋਈ ਆਪਣਾ ਨਿਰਵਾਹ ਕਰਦਾ। ਵੀ ਆਪਾਂ ਕਿਉਂ ਨਾ ਇੱਕ ਸਹਿਜਧਾਰੀ ਤੇ ਅੰਮ੍ਰਿਤਧਾਰੀ ਦੋਨਾਂ ਸਿੱਖਾਂ ਨੂੰ ਲੈ ਕੇ ਚੱਲੀਏ। ਉਸ ਤੋਂ ਬਾਅਦ ਸਾਡੇ ਨਿਰਮਲ ਸਿੰਘ ਜੀ ਖਾਲਸਾ ਪ੍ਰਧਾਨ ਸਾਹਿਬ ਤੇ ਸਰਦਾਰ ਸਿਕੰਦਰ ਸਿੰਘ ਜੀ ਖਾਲਸਾ ਜਿਹੜੇ ਚੇਅਰਮੈਨ, ਤੇ ਬਾਬਾ ਜੀ ਨਾਲ ਸਾਡੀਆਂ ਖੁੱਲ੍ਹੀਆਂ ਵਿਚਾਰਾਂ ਹੋਈਆਂ। ਬਾਬਾ ਜੀ ਨੇ ਕਿਹਾ ਵੀ ਠੀਕ ਆ, ਆਪਾਂ ਆਲ ਇੰਡੀਆ ਸੇਵਾ ਦਲ ਬਣਾਉਂਦੇ ਆ, ਉਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਉਸ ਤੋਂ ਬਾਅਦ ਅੰਮ੍ਰਿਤਧਾਰੀ ਤੇ ਸਹਿਜਧਾਰੀ ਸਾਰੇ ਉਹਦੇ ਵਿੱਚ ਹਿੱਸਾ ਲੈ ਸਕਦੇ ਨੇ। ਤੇ ਹੁਣ ਇਹ ਕਾਰਜ ਆਰੰਭਿਆ। ਅੱਜ ਬਾਬਾ ਜੀ ਦੀ ਬਰਸੀ ਸੀ। ਸਭ ਤੋਂ ਪਹਿਲਾਂ ਅਸੀਂ ਧੰਨ ਭਾਗ ਹੈ ਇਹ ਪੂਰੇ ਨਗਰ ਦੇ, ਇਹ ਗਿਆਨੀ ਹਰਦੀਪ ਸਿੰਘ ਦੇ। ਇਹਨਾਂ ਨੇ ਕਿਹਾ ਵੀ ਆਪਾਂ ਬਾਬਾ ਜੀ ਨੂੰ ਬੁਲਾਉਣਾ ਚਾਹੁੰਦੇ ਹਾਂ। ਮੈਂ ਇਹਨਾਂ ਨੂੰ ਕਿਹਾ ਜੇ ਤੁਸੀਂ ਬਾਬਾ ਜੀ ਨੂੰ ਬੁਲਾਉਣਾ ਚਾਹੁੰਦੇ ਆ ਵੀ ਬਾਬਾ ਜੀ ਤੁਸੀਂ 10:30 ਵਜੇ ਤੋਂ ਲੈ ਕੇ 11 ਵਜੇ ਤੱਕ ਤੁਹਾਡੇ ਕੋਲ ਆ ਜਾਣਗੇ। ਲੇਕਿਨ ਸਾਰਿਆਂ ਨੂੰ ਪਤਾ ਵੀ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਉਹ ਖਰਾਬ ਕਰਕੇ ਬਾਬਾ ਜੀ ਲੇਟ ਚੱਲ ਰਹੇ ਨੇ, ਕਿਉਂਕਿ ਪਿੱਛੇ ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਅਸੀਂ ਇਸ ਨਗਰ ਦੇ ਵਿੱਚ ਪਹੁੰਚੇ ਹਾਂ। ਇਹ ਹਰਦੀਪ ਸਿੰਘ ਖਾਲਸਾ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨੌਜਵਾਨ ਸਭਾ ਜਿਹੜਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਦੀ ਜਿਹੜੀ ਗ੍ਰਾਮ ਪੰਚਾਇਤ ਆ ਉਹਨਾਂ ਦਾ, ਬਾਕੀ ਜਿੰਨੇ ਵੀ ਮੇਰੇ ਵੀਰ ਇੱਥੇ ਖੜ੍ਹੇ ਨੇ, ਸਰਪੰਚ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕਾ ਦਿੱਤਾ। ਇਹ ਆਲ ਇੰਡੀਆ ਸੇਵਾ ਦਲ ਤੇ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜਿਹੜੇ ਕਿ ਦਸ਼ਮੇਸ਼ ਤਰਲਾ ਦੇ ਮੌਜੂਦਾ ਮੁਖੀ ਨੇ, ਉਹਨਾਂ ਨੂੰ ਇੱਥੇ ਆਉਣ ਦਾ ਅਤੇ ਪਿੰਡ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।